ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਕੱਲ ਮੁੱਦਾ ਹੈ ਜੀ ਜਿਹੜਾ ਉਹ ਚੱਲ ਰਿਹਾ ਕੁੜੀਆਂ ਨੂੰ ਲੈ ਕੇ। ਕੁੜੀਆਂ ਜਿਹੜੀਆਂ ਕਿ ਉਹ ਸੇਫ ਨਹੀਂ ਹੋ ਰਹੀਆਂ ਹੈ। ਬੜਿਆਂ ਦੀ ਤਾਂ ਗੱਲ ਛੱਡੋ, ਛੋਟੀਆਂ ਤੇ ਛੋਟੀਆਂ ਬੱਚੀਆਂ ਵੀ ਜੀ ਸੇਫ ਨਹੀਂ ਹੋ ਰਹੀਆਂ, ਠੀਕ ਹੈ। ਰੇਪਿਸਟ ਬਹੁਤ ਜ਼ਿਆਦਾ ਵੱਧ ਚੁੱਕੇ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਤੁਸੀਂ ਸਾਡੇ ਨਾਲੋਂ ਸਭ ਜਾਣੇ ਸਿਆਣੇ ਹੋ, ਤੁਹਾਨੂੰ ਸਭ ਨੂੰ ਜ਼ਿਆਦਾ ਨੌਲੇਜ ਆ। ਬਟ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਕਮੈਂਟਸ ਆਉਂਦੇ ਵੀ ਤੁਸੀਂ ਵੀਡੀਓ 'ਚ ਇਹਨਾਂ ਬਾਰੇ ਕਿਉਂ ਨਹੀਂ ਬੋਲਦੇ, ਠੀਕ ਹੈ। ਤੇ ਪਰਮਾਤਮਾ ਅੱਗੇ ਅਰਦਾਸ ਇਹੀ ਆ ਭਾਈ, ਠੀਕ ਹੈ, ਵੀ ਜਿਹੜੀ ਸਾਡੀ ਸਰਕਾਰ ਆ ਉਹ ਨਾ ਇੱਕ ਪੱਕਾ ਕਾਨੂੰਨ ਬਣਾਵੇ ਇਸ ਤਹਿਤ ਵੀ ਜੇ ਕੋਈ ਇਹੋ ਜਿਹੀ ਗੱਲ ਪਤਾ ਲੱਗਦੀ ਆ, ਠਾਹ ਗੋਲੀ, ਬਸ ਸਿੱਧੀ ਜੀ ਗੱਲ ਹੈ। ਕਿਉਂਕਿ ਹੁਣ ਜਿਹੜੇ ਰੇਪਿਸਟ ਆ, ਦੁਨੀਆ ਦੇ ਸਾਹਮਣੇ ਗੱਲ ਕਰ ਦਿੰਦੇ ਆ ਵੀ ਉਹ ਜੇਲ੍ਹ 'ਚ ਬੈਠਾ ਭਾਈ, ਬਾਅਦ 'ਚੋਂ ਰਿਹਾ ਹੋ ਜਾਂਦੇ ਆ, ਠੀਕ ਹੈ।
ਹੂੰ।
ਜਦ ਤੱਕ, ਮੈਂ ਸਿੱਧੀ ਜਿਹੀ ਗੱਲ ਕਹੂੰਗੀ, ਜਦ ਤੱਕ ਸਰਕਾਰ ਦੀ ਆਪਣੀਆਂ ਧੀਆਂ ਭੈਣਾਂ ਨਾਲ ਇਦਾਂ ਕੁਝ ਹੁੰਦਾ ਨਹੀਂ ਨਾ, ਉਹਨਾਂ ਨੇ ਜਦ ਤੱਕ ਕੋਈ ਐਕਸ਼ਨ ਨਹੀਂ ਲੈਣਾ ਹੈਗਾ। ਸਿੱਧੀ ਜਿਹੀ ਗੱਲ ਆ। ਪਰਮਾਤਮਾ ਕਰੇ ਕਿਸੇ ਵੀ ਧੀ ਭੈਣ ਨਾਲ ਕਦੇ ਕੁਝ ਗਲਤ ਹੋਵੇ ਨਾ, ਠੀਕ ਹੈ।
ਹੂੰ।
ਤੇ ਪਤਾ ਨਹੀਂ ਕੀ ਹੁੰਦਾ ਹੈ ਕੀ ਨਹੀਂ ਹੁੰਦਾ, ਕਦੇ ਚਾਰ ਸਾਲ ਦੀ ਬੱਚੀ, ਕਦੇ ਪੰਜ ਸਾਲ ਦੀ ਬੱਚੀ। ਪਹਿਲਾਂ ਤਾਂ ਗੱਲਾਂ ਇਹ ਸੁਣਨ ਨੂੰ ਆਉਂਦੀਆਂ ਸੀਗੀਆਂ ਵੀ ਧੀਆਂ ਭੈਣਾਂ ਦੇ ਕੱਪੜੇ ਚੱਜ ਦੇ ਨਹੀਂ ਜੀ ਹੁੰਦੇ, ਹੁਣ ਆਹ ਛੋਟੀਆਂ ਛੋਟੀਆਂ ਜਾਨਾਂ ਦੇ ਕਿਆ ਕੱਪੜੇ ਕਿਆ ਉਹ।
ਹੂੰ।
ਸੋ ਥੋੜੀ ਜਿਹੀ ਸੋਚ ਨੂੰ ਕਰਨਾ ਚਾਹੀਦਾ ਡਿਵੈਲਪ।
ਬਿਲਕੁਲ।
ਇਹ ਮੈਂ ਬਸ ਤੁਹਾਡੇ ਅੱਗੇ ਵੀ ਗੁਜ਼ਾਰਿਸ਼ ਕਰਦੀ ਹਾਂ, ਹਨਾ, ਤੇ ਪਰਮਾਤਮਾ ਅੱਗੇ ਵੀ ਗੁਜ਼ਾਰਿਸ਼ ਕਰਦੀ ਹਾਂ ਵੀ ਭਾਈ ਸੇਫ ਰਹਿਣ ਕੁੜੀਆਂ, ਕਿਉਂਕਿ ਤੁਹਾਨੂੰ ਪਤਾ ਹੈ ਕੁੜੀਆਂ ਤੋਂ ਬਿਨਾਂ ਸੰਸਾਰ ਨਹੀਂ ਅੱਗੇ ਵੱਧ ਸਕਦਾ, ਠੀਕ ਹੈ। ਇਹ ਇੱਕ ਇਹ ਵੀ ਕਾਰਨ ਬਣ ਗਿਆ, ਕੁੜੀਆਂ ਜੰਮਣ ਤੇ ਡਰਨ ਲੱਗ ਗਏ ਲੋਕੀ, ਇਹ ਕਾਰਨ ਬਣ ਗਿਆ ਇੱਕ, ਠੀਕ ਹੈ। ਪਹਿਲਾਂ ਹੁੰਦਾ ਸੀਗਾ ਵੀ ਦਹੇਜ ਦੇਣਾ ਪੈਣਾ ਹੈ, ਠੀਕ ਹੈ, ਹੋਰ ਵੀ ਬਹੁਤ ਕਾਰਨ ਹੋ ਜਾਂਦੇ ਸੀਗੇ, ਬਟ ਇੱਕ ਇਹ ਨਵਾਂ ਕਾਰਨ ਜੁੜ ਗਿਆ ਉਹਦੇ ਵਿੱਚ ਵੀ ਕੱਲ੍ਹ ਨੂੰ ਸਾਡੀ ਧੀ ਭੈਣ ਦੇ ਨਾਲ ਕੋਈ ਇਹੋ ਜਿਹੀ ਮਿਸ ਹੈਪਨਿੰਗ ਨਾ ਹੋ ਜਾਵੇ, ਅਸੀਂ ਮਰ ਜਾਂਗੇ। ਗੱਲ ਵੀ ਠੀਕ ਆ ਉਹਨਾਂ ਦੀ, ਆਪਾਂ ਗਲਤ ਨਹੀਂ ਕਹਿੰਦੇ।
ਬਿਲਕੁਲ।
ਤੇ ਜਿਵੇਂ ਜਿਵੇਂ ਹੁਣ ਨਿਊਜ਼ ਆਪਾਂ ਸੁਣਦੇ ਆ, ਦਿਲ ਦਹਿਲਦਾ ਹੈ। ਉਹ ਚਾਲੀ ਸਾਲ ਦਾ ਬੰਦਾ ਕਿਆ, ਪੰਜਾਹ ਸਾਲ ਦਾ ਬੰਦਾ ਜੀ, ਕੁੜੀ ਕਿੰਨੇ ਸਾਲ ਦੀ ਸੀ ਭਲਾ?
ਚਾਲੀ ਪੰਜਾਹ ਸਾਲ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਪੰਜਾਹ ਸਾਲ ਦਾ ਦੱਸ ਤੂੰ, ਤੇਰਾਂ ਸਾਲ ਦੀ।
ਤੇਰਾਂ।
ਦੱਸ ਕਿਆ ਹੁੰਦੀ ਆ,
ਹੂੰ।
ਇਹ ਜੇ ਤਾਂ ਨਾ ਐ ਟੋਟੇ ਕਰ ਕਰਕੇ ਐ ਵੱਢਣਾ ਚਾਹੀਦਾ ਹੈ, ਐ
ਤੜਫਾ ਕੇ
ਹੂੰ।
ਸਿਸਰ ਤੇ ਵੀ ਨਾ ਲਵੇ, ਸੜਕ ਪਰ ਰੱਖ ਕੇ ਨਾ ਟੋਟੇ ਐ ਕਰੇ, ਵੱਡੇ ਇਹਨੂੰ ਕੱਲੇ ਕੱਲੇ ਹੱਡ ਹੱਡ ਨੂੰ ਇਹਦੇ ਨੂੰ।
ਵੀ ਪਤਾ ਲੱਗੇ ਵੀ ਇਹ ਕਰਿਆ ਕਿਆ। ਇੰਨਾ ਹਬਸ ਵਧਿਆ ਵਾ ਜੀ, ਇੰਨਾ ਹਬਸ ਵਧਿਆ ਵਾ।
ਬਿਲਕੁਲ ਬਿਲਕੁਲ।
ਤੇ ਇੱਕ ਉਹਨਾਂ ਪਰ ਵੀ ਐਕਸ਼ਨ ਹੋਣਾ ਚਾਹੀਦਾ ਹੈ ਜਿਹੜੇ ਕਿਸੇ ਧੀ ਭੈਣ ਨੂੰ ਮਾਰਦੇ ਆ ਜੀ ਦਹੇਜ ਦੇ ਲਾਲਚ 'ਚ, ਕਿਸੇ ਹੋਰ ਕਾਰਨਾਂ ਦੇ ਲਾਲਚ, ਕਿਉਂਕਿ ਇੱਕ ਬਾਪ ਨੇ ਆਪਣੀ ਧੀ ਕਿੰਨੇ ਨਾਜ਼ਾਂ ਦੇ ਨਾਲ ਪਾਲੀ ਹੁੰਦੀ ਆ,
ਹੂੰ।
ਹੋਰ ਨਾਲੇ ਬਾਪ ਵੀ ਤਾਂ ਵਿਚਾਰੇ ਦੇ ਸਿਰ ਪਰ।
ਕਿੰਨੇ ਨਾਜ਼ਾਂ ਦੇ ਨਾਲ ਉਹ ਤੋਰਦਾ ਉਹਨੂੰ, ਆਪਣਾ ਦਿਲ ਦਾ ਟੁਕੜਾ ਕੱਢ ਕੇ ਦੇਣਾ ਸੌਖਾ ਨਹੀਂ ਹੈਗਾ।
ਹੂੰ।
ਹੂੰ।
ਬਹੁਤ ਬੜੀ ਗੱਲ ਹੋ ਜਾਂਦੀ ਹੈ ਇਹ। ਮੈਂ ਵੀ ਮੈਂ ਆਪ ਪਾਲੀ ਆਪਣੇ ਹੱਥਾਂ 'ਚ ਸਭ ਕੁਝ ਕਦੇ, ਲੈਟਰਿਨ ਬਾਥਰੂਮ ਸਭ ਸਾਫ਼ ਕਰੇ ਆ, ਬਾਪ ਹਲੇ ਕਰਦਾ।
ਗਲਤ ਗੱਲ ਹੈ ਲੋਕ, ਗਲਤ ਗੱਲ ਹੈ ਲੋਕਾਂ ਦੀ ਭਾਈ ਹੋਰ।
ਜਦ ਉਹਨੂੰ ਵਿਆਹੁੰਦਾ ਅੱਗੇ ਬੰਦੇ ਨਹੀਂ ਚੱਜ ਦੇ ਟੱਕਰ ਦੇ, ਕੁੜੀ ਨਾਲ ਮਾਰ ਕੁੱਟ ਕਰਦੇ ਆ, ਕੁੜੀ ਮਰ ਜਾਂਦੀ ਆ ਜਾਂ ਕੁੜੀ ਨੂੰ ਹੋਰ ਪ੍ਰੋਬਲਮ ਹੋ ਜਾਂਦੀ ਆ, ਬਾਪ ਦਾ ਸੀਨਾ ਪੜਦਾ ਵੀ ਮੈਂ ਕਰਾਂ ਤਾਂ ਕਰਾਂ ਕਿਆ।
ਬਿਲਕੁਲ।
ਇੱਕ ਪਾਸੇ ਉਹ ਸੰਸਾਰ ਨੂੰ ਦੇਖਦਾ, ਸਾਡੇ ਵਰਗੇ ਬੰਦਿਆਂ ਨੂੰ ਵੀ ਅਸੀਂ ਬੋਲਾਂਗੇ, ਠੀਕ ਹੈ, ਇੱਕ ਪਾਸੇ ਉਹ ਆਪਣੀ ਧੀ ਵੱਲ ਵੀ ਨਜ਼ਰ ਮਾਰਦਾ ਵੀ ਕਿਆ ਬਣੂਗਾ।
ਹੂੰ। ਹੂੰ।
ਇੱਕ ਪਿੱਛੇ ਪਿੱਛੇ ਤੁਸੀਂ ਨਿਊਜ਼ ਸੁਣੀ ਤੀ, ਆਪਣੀ ਕੁੜੀ ਦਾ ਤਲਾਕ ਕਰਕੇ ਆਇਆ ਤਾਂ ਬਾਪ, ਬੈਂਡ ਬਾਜਿਆਂ ਦੇ ਨਾਲ ਘਰ ਨੂੰ ਲੈ ਕੇ ਗਿਆ ਤਾਂ ਵੀ ਮੈਨੂੰ ਕਿਸੇ ਦੀ ਪਰਵਾਹ ਨਹੀਂ।
ਹੂੰ
ਗੱਲ ਹੋਣੀ ਵੀ ਐਂ ਚਾਹੀਦੀ ਆ,
ਹੂੰ
ਹੂੰ।
ਕਿਸੇ ਨੇ ਸਾਨੂੰ ਰੋਟੀ ਨਹੀਂ ਜੀ ਦੇਣੀ। ਰੋਟੀ ਜੇ ਤੁਸੀਂ ਆਪ ਕਮਾਓਗੇ, ਆਪਣੇ ਆਪ ਬੁਰਕੀ ਮੂੰਹ ਦੇ ਵਿੱਚ ਪਾਓਗੇ ਤਾਂ ਮਿਲਣੀ ਆ, ਨਹੀਂ ਮੇਰੇ ਤੇਰੇ ਵਰਗੇ ਤਾਂ ਬੋਲੀ ਜਾਣੇ, ਬੋਲੀ ਹੋ ਜਾਣਗੇ ਜੀ। ਅਸੀਂ ਥੋੜੀ ਤੁਹਾਨੂੰ ਰੋਟੀ ਦੇਣੀ, ਰੋਟੀ ਤੁਸੀਂ ਆਪ ਕਮਾਓਗੇ ਤਾਂ ਤੁਹਾਡੇ ਮੂੰਹ ਦੇ ਵਿੱਚ ਪਾਊਗੀ।
ਦੁਨੀਆ ਪਬਲਿਕ ਤਾਂ ਹੀ ਇੰਨਾ ਬੋਲਦੀ ਹੈ ਵੀ ਹਾਂ ਹਾਂ ਇਹਨਾਂ ਗੱਲ ਹੋਵੇ ਨਾ ਇਹਨਾਂ ਦੇ ਧੀਏ ਭੈਣਾਂ ਗੱਲ, ਫੇਰ ਪਤਾ ਲੱਗੇ।
ਹੂੰ।
ਪੁਲਿਸ ਵਾਲਿਆਂ ਗੱਲ ਵੀ ਹੋਣੀ ਚਾਹੀਦੀ ਹੈ, ਜਿਹੜੇ ਮੰਤਰੀ ਉਹਨਾਂ ਕੁੜੀਆਂ ਗੱਲ ਵੀ ਹੋਣੀ ਚਾਹੀਦੀ ਹੈ।
ਉਹੀ ਤਾਂ ਹੈ, ਹੋਣੀ ਚਾਹੀਦੀ, ਪਤਾ ਲੱਗਣਾ।
ਫੇਰ ਤਾਂ ਨਾ ਫੇਰ ਤਾਂ ਇਹਨਾਂ ਨੇ ਸਦਾ ਸਿੱਧੀ ਗੋਲੀ ਮਾਰਨੀ,
ਸਿੱਧੀ ਆਵਾਜ਼ ਫਿਰ ਸਰਦਾਰ ਜੀ,
ਹੂੰ।
ਫੇਰ ਗੋਲੀ ਮਾਰਨੀ, ਫੇਰ ਦੁੱਖ ਲੱਗਣਾ ਨਾ।
ਸੱਚੀ ਗੱਲ ਹੈ ਨਾ ਇਹ?
ਬਿਲਕੁਲ।
ਬਗਾਨੀ ਧੀ ਦਾ ਦੁੱਖ ਕੋਈ ਨਹੀਂ ਬਰਦਾਸ਼ਤ ਕਰਦੇ ਵੀ ਬਗਾਨੀ ਧੀ ਨੂੰ ਵਿਆਹ ਜੋ ਮਰਜ਼ੀ ਹੋ ਜਾਵੇ, ਪਰਵਾਹ ਹੀ ਨਹੀਂ ਇਹਨਾਂ ਨੂੰ।
ਨਹੀਂ ਕਰਦਾ। ਹਾਂ, ਬਾਕੀ
ਹੂੰ।
ਜਦ ਆਪਣੇ
ਧੀਆਂ ਨੂੰ ਵੀ ਭਾਈ ਅਰਦਾਸ ਬੇਨਤੀ ਇਹ ਆ, ਜਿੱਥੇ ਵਿਆਹ ਕੇ ਜਾਂਦੇ ਆ, ਜੇ ਮਾਂ ਬਾਪ ਮਾੜੀ ਮੋਟੀ ਕੋਈ ਗੱਲ ਬੋਲ ਵੀ ਦਿੰਦੇ, ਸਹਾਰਨੀ ਵੀ ਚਾਹੀਦੀ ਆ।
ਹੂੰ।
ਇਹ ਨਹੀਂ ਵੀ ਚੱਕ ਗਏ ਹਲਾ ਲਾ ਕਰਤੀ, ਮੈਨੂੰ ਬੋਲਤਾ ਜੀ, ਮੈਨੂੰ ਆਏ ਬੋਲਤਾ। ਹਾਂ, ਘਰ ਵਾਲੇ ਨਾਲ ਲੜਨਾ ਚਾਹੀਦਾ ਜੀ, ਉਹ ਕੋਈ ਚੱਕਰ ਨਹੀਂ।
ਲੈ, ਮੈਨੂੰ ਘੜੀਸ ਲੈਂਦੀ ਵਿੱਚ ਨੂੰ ਜਦੇ।
ਘਰ ਵਾਲੇ ਨਾਲ ਜ਼ਿਆਦਾ ਮਿੱਠਾ ਨਹੀਂ ਰਹਿਣਾ ਚਾਹੀਦਾ ਜੀ।
ਜਿਹੜਾ ਮੁੱਦਾ ਮੂਹਰੇ ਬੈਠਾ ਹੁੰਦਾ ਬੰਦਾ ਉਹੀ ਉਹੀ ਫੜਨਾ।
ਹੋਰ।
ਸਾਰਿਆਂ ਨੂੰ ਰਿਕੁਐਸਟ ਆ ਜੀ, ਘਰ ਵਾਲੇ ਨਾਲ ਮਿੱਠਾ ਨਹੀਂ ਰਹਿਣਾ ਕਦੇ ਵੀ,
ਅੱਛਾ।
ਹਾਂ।
ਮਾੜਾ ਮੋਟਾ ਜਿਹਾ ਰਿਹਾ ਕਰੋ ਪੂਰੇ ਦਿਨ ਚ, ਕਿਉਂਕਿ ਜਿਹੜੇ ਘਰ ਵਾਲੇ ਹੁੰਦੇ ਬਹੁਤ ਛੇਤੀ ਚਾਮਾ
ਹਾਂ।
ਇਹ ਮੋੜਿਆ ਜੂਜੂ
ਜਾਂਦੇ ਆ ਜੀ, ਵੀ ਇਹਨਾਂ ਨੇ ਕੁਝ ਨਹੀਂ ਕਹਿਣਾ, ਠੀਕ ਹੈ।
ਅੱਛਾ।
ਤੇ ਇਹ ਰੱਬ ਵਰਗੀਆਂ ਦਾਤਾਂ ਵੀ ਜੀ ਸਭ ਨੂੰ ਮਿਲਣ, ਠੀਕ ਹੈ ਜੀ।
ਠੀਕ ਆ।
ਇਹਨਾਂ ਦਾ ਵੀ ਬਹੁਤ ਬੜਾ ਮੁੱਦਾ ਚੱਲ ਰਿਹਾ ਵੀ ਬੱਚੇ ਨਹੀਂ ਹੋ ਰਹੇ ਹੈਗੇ, ਠੀਕ ਹੈ।
ਬਿਲਕੁਲ। ਹੂੰ।
ਸੋ ਬਹੁਤ ਸਾਰੀਆਂ ਤਕਨੀਕਾਂ ਆ ਗਈਆਂ, ਰੱਬ ਅੱਗੇ ਅਰਦਾਸ ਹੈ ਜੀ ਵੀ ਜਿਹੜਾ ਵੀ ਕੋਈ ਤਕਨੀਕ ਅਪਣਾ ਰਿਹਾ ਹੈ ਜੀ, ਕੋਈ ਵੀ ਪ੍ਰਕਾਰ ਦੀ, ਪਰਮਾਤਮਾ ਸਭ ਦੀਆਂ ਸੁਣੇ,
ਹੂੰ।
ਨਾ ਪੁੱਤ, ਨਾ ਪੁੱਤ।
ਹੂੰ।
ਠੀਕ ਹੈ। ਕਹਿ ਦਿੰਦੇ ਹੁੰਦੇ ਆ ਵੀ ਜਿਹਦੇ ਕੋਲ ਬੱਚਾ ਨਹੀਂ ਹੈਗਾ ਬਸ ਉਹ ਜ਼ਿੰਦਗੀ ਕਾਹਦੀ ਹੈ, ਠੀਕ
ਅੱਛਾ ਲਾ ਫੜ ਲਾ ਲਾ।
ਹੂੰ।
ਹੈ। ਜਿਹਦੇ ਕੋਲ ਕੁਛ ਨਹੀਂ ਹੁੰਦਾ ਉਹ ਧੀ ਦੀ ਉਹ ਦਾਤ ਮੰਗਦਾ, ਜਿਹਦੇ ਕੋਲ ਧੀ ਹੋ ਜਾਂਦੀ ਉਹ ਅੱਗੇ ਕਹਿੰਦਾ ਪੁੱਤ ਦੀ ਦਾਤ ਮਿਲ ਜਾਵੇ, ਹਨਾ।
ਹੂੰ। ਹੂੰ।
ਪਰ ਹੁਣ ਅੱਗੇ ਹੋਰ ਜ਼ਮਾਨਾ ਵੱਧ ਗਿਆ ਜੀ, ਕਹਿੰਦੇ ਜੇ ਪੁੱਤ ਹੋ ਗਿਆ ਤਾਂ ਹੁਣ ਕਹਿੰਦੇ ਰੱਬ ਇੱਕ ਧੀ ਵੀ ਦੇ ਦੇਵੇ, ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ। ਨਹੀਂ, ਬਿਲਕੁਲ, ਹੁਣ ਜ਼ਮਾਨਾ ਬਾਈ ਮਾਡਰਨ ਹੋ ਗਿਆ ਤੇ ਹੁਣ ਪਹਿਲਾਂ ਵਾਲਾ ਜ਼ਮਾਨਾ ਗਿਆ।
ਬਹੁਤ ਜ਼ਿਆਦਾ ਬਦਲ ਗਿਆ ਇਹ। ਹੂੰ।
ਤੇ ਧੀ, ਇੱਕ ਧੀ ਘਰ
ਤੇ ਹੁਣ ਪਹਿਲਾਂ ਕਿਆ ਕਹਿੰਦੇ
ਪਤਾ ਜੇ ਕਹਿ ਵੀ ਦਿੰਦੇ ਆ ਨਾ ਵੀ ਇੱਕ ਮੁੰਡਾ ਏ, ਚੱਲ ਬਥੇਰਾ ਏ,
ਵਿੱਚ ਹੋਣੀ ਵੀ।
ਹੂੰ
ਹੂੰ।
ਫਿਰ ਮੁੰਡਾ ਕਹਿੰਦਾ ਮੈਨੂੰ ਭੈਣ ਚਾਹੀਦੀ ਆ।
ਨਹੀਂ, ਨਾਲੇ ਹੋਰ ਗੱਲ ਆ ਮੰਮੀ, ਇੱਕ ਧੀ ਘਰ ਮਾ ਹੋਣੀ ਬਹੁਤ ਜ਼ਰੂਰੀ ਹੈ।
ਹੁੰਦੀ ਉਹ।
ਹਾਂ ਹਾਂ
ਹੂੰ
ਬੰਦਾ ਕੋਈ ਵੀ ਗਲਤ ਕਦਮ ਪੱਟਣ ਲੱਗਿਆ ਜਾਂ ਸ- ਚੱਲ ਹੋਰ ਹੋਰ ਗੱਲ ਛੱਡੋ, ਬੰਦਾ ਗਾਲ ਕੱਢਣ ਲੱਗਿਆ ਵੀ ਸੋਚਦਾ।
ਸੋਚਦਾ। ਹਾਂ।
ਨਹੀਂ ਜਿੱਦਾਂ ਹੁਣ ਆਦਤ ਪੈ ਜਾਂਦੀ ਨਾ ਗ- ਵੀ ਹਾਂ ਘ- ਘਰਾਂ ਗਾਲਾਂ ਗੂਲਾਂ ਨਿਕਲੀ ਜਾਂਦੀਆਂ ਗੱਲਾਂ ਬਾਤਾਂ ਕਰਦਿਆਂ ਤੇ ਆਪਸ ਮਾਂ, ਉਹ ਅਗਲਾ ਫਿਰ ਜਦ ਧੀ ਬੈਠੀ ਹੁੰਦੀ ਕੋਲ, ਉੱਥੇ ਵੀ ਅਗਲਾ ਫਿਰ ਚੁੱਪ ਕਰਕੇ
ਹੂੰ ਹੂੰ। ਸੋਚ ਝੁਕ ਜਾਂਦਾ।
ਕੇ ਸੋਚ ਕੇ ਬੋਲਦਾ।
ਸੋਚ ਕੇ ਬੋਲਦਾ।
ਸੋਚ ਕੇ ਬੋਲਦਾ।
ਹਾਂ।
ਨਾਲੇ ਨਾ ਮੁੰਡਾ ਆਪਣੀ ਘਰ ਵਾਲੀ ਨਾਲ ਗਲਤ ਬਿਹੇਵ ਕਰਨ ਤੇ ਪਹਿਲਾਂ ਸੌ ਵਾਰੀ ਸੋਚੂਗਾ ਵੀ ਜੇ ਮੈਂ ਇਹਦੇ ਨਾਲ ਬਿਹੇਵ ਕਰਨ ਲੱਗੇ, ਕੱਲ ਨੂੰ ਮੇਰੀ ਭੈਣ ਦੇ ਨਾਲ ਬਿਹੇਵ ਹੋਊਗਾ ਤਾਂ ਠੀਕ ਆ।
ਹਾਂ।
ਹੂੰ, ਬਿਲਕੁਲ ਬਿਲਕੁਲ।
ਹੂੰ।
ਜੇ ਕੋਈ ਦਿਮਾਗ ਵਾਲਾ ਹੋਇਆ, ਜੇ ਕੋਈ ਅਣਖ ਵਾਲਾ ਹੋਇਆ ਤਾਂ,
ਹੂੰ।
ਨਹੀਂ ਤਾਂ ਐਂ ਫਿਰੀ ਜਾਂਦੇ ਅੱਧੇ ਤਾਂ
ਬਿਲਕੁਲ।
ਨਹੀਂ ਤੇ ਜਿਹੜਾ ਹੋਇਆ ਨੋਬੜ ਉਹਨੇ ਤਾਂ ਸੋਚਣਾ ਹੀ ਨੀ।
ਨਸ਼ੇ ਪੱਤਿਆਂ ਦੇ ਵਿੱਚ ਗੁੱਲ ਮੁੱਲ ਹੋ ਕੇ ਬਸ ਚੱਲਣ ਦੋ ਜਿੱਧਰ ਨੂੰ ਚੱਲਦੀ ਆ। ਮਾਂ ਦੀ ਭੈਣ ਦੀ ਸਿੱਧੀ ਉਹ ਚੱਲਦੀ ਹੁੰਦੀ, ਸਿੱਧੀ ਜਿਹੀ ਗੱਲ ਆ। ਮੈਂ ਅੱਜ ਨਿਊਜ਼ ਸੁਣੀ ਹੈ ਜੀ, ਤਾਂ ਕਰਕੇ ਮੇਰਾ ਦਿਲ ਬਹੁਤ ਜ਼ਿਆਦਾ ਖਰਾਬ ਜਿਹਾ ਹੋਇਆ ਵਾ, ਤਾਂ ਤੁਹਾਡੇ ਨਾਲ ਇਹ ਸਾਰੀਆਂ ਗੱਲਾਂ ਸ਼ੇਅਰ ਹੋਈਆਂ, ਠੀਕ ਹੈ।
ਹੂੰ। ਹੂੰ। ਚੱਲ ਹੁਣ ਛੱਡ ਹੁਣ।
ਹਾਂ, ਹੁਣ ਮੇਨ ਮੁੱਦਾ ਕਿਆ ਤਾ ਜੀ ਸਾਡਾ ਵੀਡੀਓ ਸ਼ੁਰੂ ਕਰਨ ਦਾ?
ਹੂੰ।
ਮੇਨ ਮੁੱਦਾ ਇਹ ਸੀਗੇ ਵੀ ਸਾਡੇ ਹਰਗੁਣ ਨੂੰ ਆਇਆ ਛੋਟਾ ਜਿਹਾ ਗਿਫਟ ਇਟਲੀ ਵਾਲੀ ਭੂਆ ਵੱਲੋਂ, ਸਰਬਜੀਤ ਕੌਰ ਵੱਲੋਂ ਜੀ।
ਹੂੰ।
ਹੂੰ
ਹੂੰ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਭੂਆ ਜੀ ਦਾ। ਉਹਨਾਂ ਨੇ ਵੈਸੇ ਆਪਣਾ ਆਇਡੈਂਟੀਫਿਕੇਸ਼ਨ ਦੇਣ ਤੋਂ ਮਨਾ ਕਰਿਆ ਸੀ, ਅਸੀਂ ਨਾਮ ਹੀ ਦੱਸਿਆ, ਭੂਆ ਜੀ ਗੁੱਸਾ ਨਾ ਕਰਿਓ, ਠੀਕ ਹੈ।
ਹੂੰ।
ਇਟਲੀ ਤੋਂ ਆਇਆ ਜੀ ਇਹ, ਤੇ ਇਹ ਪਹਿਲਾਂ ਪਹੁੰਚਿਆ ਦਿੱਲੀ, ਉਹਨਾਂ ਦੇ ਕੋਈ ਰਿਲੇਟਿਵ ਹੋਣੇ ਆ, ਉਹਨਾਂ ਨੇ ਦਿੱਲੀ ਭੇਜਤਾ।
ਹੂੰ। ਹੂੰ। ਹੂੰ।
ਦਿੱਲੀ ਤੋਂ ਫਿਰ ਹੁਣ ਸਾਨੂੰ ਕੁਰੀਅਰ ਆਇਆ।
ਅੱਛਾ।
ਹੂੰ।
ਹਾਂ,
ਠੀਕ ਹੈ।
ਤੇ ਹੁਣ ਦੇਖਣਾ ਚਾਹੁੰਦੇ ਆ ਕਿ ਆਇਆ ਧੀ ਰਾਣੀ ਦਾ।
ਕਿਆ ਆਇਆ?
ਦੇਖੋ ਖੋਲ ਕੇ।
ਦੇਖ ਲੈਂਦੇ ਆ ਭਾਈ ਕਿਆ।
ਜਿਹੜੀ ਉਹਦੀ ਦਾਦੀ ਨੇ ਭੇਜਿਆ ਭਾਈ, ਨਾਨੀ ਨੇ,
ਹੂੰ।
ਹੂੰ।
ਨਾਨੀ ਨੇ ਭੇਜਿਆ, ਦੇਖੋ ਕਿਆ ਭੇਜਿਆ ਭਾਈ।
ਇਹ ਵੈਸੇ ਆਇਆ ਤਾਂ ਮੇਰੇ ਨਾਂ ਤੇ ਹੈ, ਆਇਆ ਮੇਰੇ ਨਾਂ ਤੇ ਆ ਇਹ।
ਹੂੰ।
ਆ ਤੇਰੇ ਨਾਲ ਦੀ ਆਉਣਾ ਤਾਂ।
ਹਾਂ, ਚਲੋ ਦੇਖਦੀ ਆ ਹੁਣ ਓਪਨ ਕਰਕੇ ਕੀ ਬਣਦਾ, ਕੀ ਆਇਆ।
ਹੂੰ।
ਮੈਨੂੰ ਮੈਂ ਉਹਨਾਂ ਨੂੰ ਪੁੱਛਿਆ ਸੀ ਕਿਉਂਕਿ ਮੈਂ ਨਾ ਅਹ ਉਹਨਾਂ ਨਾਲ ਗੱਲ ਕਰਦੀ ਰਹਿੰਦੀ ਆ, ਉਹ ਕਹਿੰਦੇ ਹੁੰਦੇ ਵੀ ਠੰਡ ਤੇ ਵੀ ਹਰਗੁਣ ਨੂੰ ਬਚਾ ਕੇ ਰੱਖਿਆ ਕਰ, ਐਦਾਂ ਉੱਦਾਂ।
ਹੂੰ।
ਕਈ ਵਾਰ ਉਹਨਾਂ ਦੀ ਵੀਡੀਓ ਕਾਲ ਵੀ ਆ ਜਾਂਦੇ ਆ, ਠੀਕ ਆ, ਉਹ ਮੈਨੂੰ ਬੋਲਦੇ ਹੁੰਦੇ ਆ, ਕਾਟਨ ਦਾ ਕਾਹਤੇ ਪਾਇਆ ਵਾ ਇਹ, ਆਹ ਏਦਾਂ ਕਾਹਤੇ ਪਾਇਆ ਵਾ।
ਹੂੰ। ਹੂੰ।
ਮੈਂ ਕਹਿੰਦੀ ਨਹੀਂ ਭੂਆ ਜੀ ਗੁੱਸ- ਵੀ ਇਹ ਗਰਮੀ ਮੰਨਦੀ ਆ ਵੀ ਕਰੇ ਕਿਆ।
ਹੂੰ।
ਉਹ ਕਹਿ ਦਿੰਦੇ ਆ ਕੋਈ ਨਹੀਂ ਮੰਨ ਲੈਣ ਦੇ ਗਰਮੀ, ਇੱਕ ਦਿਨ ਮੰਨ ਲੂੰਗੀ, ਦੋ ਦਿਨ ਮੰਨ ਲੂੰਗੀ, ਵੀ ਤੂੰ ਇਹਦੇ ਕੱਪੜੇ ਪਾ ਕੇ ਰੱਖਿਆ ਕਰ, ਠੀਕ ਆ।
ਹੂੰ। ਹੂੰ।
ਹੁਣ ਜਿਨ੍ਹਾਂ ਨੇ ਆਪਣੇ ਬੱਚੇ ਭਾਈ ਪਾਲੇ ਹੁੰਦੇ ਆ ਉਹੀ ਕਹਿੰਦੇ ਹੁੰਦੇ, ਠੀਕ ਆ ਮੰਮੀ ਗੱਲ।
ਹਾਂ, ਉਹੀ ਤਾਂ ਹੈ।
ਹੂੰ।
ਹਾਂ।
ਇੱਕ ਦੋ ਦਿਨ ਘੋਲ ਕਰਦਾ ਨਿਆਣਾ, ਆਪੇ ਡਿੱਗ ਜਾਂਦਾ। ਹੁਣ ਆਹ ਮੂੰਹ ਟੋਪੀ ਲੈਂਦੀ ਨੀ ਤੀ,
ਹੂੰ
ਹੂੰ।
ਕਿੰਨੀ ਕਰਦੀ ਤੀ ਮੈਂ ਵੀ ਮੈਨੂੰ ਤਾਰ ਦੋ ਟੋਪੀ,
ਹੂੰ
ਹੂੰ।
ਆਪੇ ਹਿੱਲ ਜਣੇ ਆ, ਨਿਆਣੇ ਨੂੰ ਆਦਤ ਪੈ ਗਈ, ਹੁਣ ਪੈ ਗਈ ਨਾ।
ਹੁਣ ਲੱਗ ਗਈ ਲੈਣ।
ਇੱਕ ਦਿਨ ਤਾਂ ਇੱਕ ਦਿਨ ਇਹਨਾਂ ਨੂੰ ਪੁੱਛੋ, ਮੈਂ ਮੈਂ ਕਿਹਾ ਰਵਿੰਦਰ ਤੁਸੀਂ ਦੀ ਟੋਪੀ ਖੋਲੀ ਆ?
ਹੂੰ।
ਕਹਿੰਦੇ ਨਹੀਂ, ਕਹਿੰਦੇ ਤੇਤੀ ਨੀਂਦ ਚ ਖੁੱਲ ਗਈ ਹੋਣੀ ਹੈ।
ਹੂੰ।
ਮੈਂ ਕਿਹਾ ਮੈਨੂੰ ਯਾਦ ਆ ਮੈਂ ਨਹੀਂ,
ਸਹੀ ਗੱਲ ਆ।
ਹੂੰ।
ਇਹਨੇ ਖੋਲ ਕੇ ਇਹਨਾਂ ਨੇ ਟੋ ਇਹਨੇ ਨਾ ਟੋਪੀ ਮੰਮੀ ਸਾਈਡ ਪਰ ਰੱਖਤੀ ਹਰਗੁਣ ਨੇ, ਦੇਖ ਲਓ
ਹੂੰ।
ਹੂੰ।
ਕਿਆ ਬਣੂਗਾ, ਐਂ ਲੱਗਦਾ ਵੀ ਕੌਣ ਖੋਲ ਕੇ ਗਿਆ। ਫਿਰ ਲਾਪਰੀ ਦੀ ਨੇ ਦੱਸਿਆ, ਕਹਿੰਦੇ ਕਈ ਵਾਰ ਬੱਚੇ ਨਾ ਸੁੱਤੇ ਪਏ ਪਏ ਉਹ ਹੱਥ ਹੁੱਥ ਨਾਲ ਨਾ ਪਿੱਛੇ ਤੇ ਵੱਜ ਬੁੱਝ ਕੇ ਹੈ ਖੁੱਲ ਕੇ ਸਾਈਡ ਪਰ ਆ ਜਾਂਦੀ ਹੈ।
ਹਾਂ। ਹੂੰ।
ਮੰਮੀ ਜੀ ਸਾਈਡ ਪਰ ਵੀ ਹੈ ਤੈ ਚ ਪਈ,
ਇਹ ਕਈ ਆਏ ਨਹੀਂ, ਮੇਰੀ ਗੱਲ ਸੁਣ, ਉਹ ਪਤਾ ਕਿਆ ਕਰੀ, ਨਿਆਣਾ ਐ ਕਰੀ ਜਾਂਦਾ ਨਾ ਐ, ਉਹ ਟੋਪੀ ਹੇਠਾਂ ਤੇ ਖਿਸਕੀ ਜਾਂਦੀ ਹੈ।
ਪਤਾ ਨਹੀਂ, ਇਹ ਕਹਿੰਦੀ ਮੈਂ ਨਹੀਂ ਖੋਲੀ, ਮੈਂ ਕਹੀ ਜਾਵਾਂ ਮੈਂ। ਉਹ ਤਾਂ ਮੰਮੀ ਦੂਈ ਤੀ ਜਿਹੜੀ ਮੌਂਕੀ ਮੂੰਹ ਵਾਲੀ।
ਮੂੰਹ ਵਾਲੀ, ਮੂੰਹ ਵਾਲੀ ਮੈਨੂੰ ਪਤਾ। ਉਹ ਜਾਂ ਖਿਸਕੀ ਗਈ ਐ, ਖਿਸਕੀ ਗਈ, ਉੱਪਰ ਆ ਗਈ, ਉੱਪਰ ਤੇ ਮੂੰਹ ਕੋਲ ਤੇ ਕਈ ਵਾਰ ਨਿਆਣਾ ਹੱਥ ਉੱਤੇ ਮਾਰ ਕੇ ਹੀ ਉਹ ਕਰਤਾ, ਹੱਥ ਮਾਰਦੀ ਨਾ ਐ ਮੂੰਹ ਪਰ, ਕਿਤੇ ਸਾਈਡ 'ਤੇ ਗਿਰ ਗਈ ਉਹ।
ਹਾਂ। ਹੂੰ।
ਲਓ ਭਾਈ, ਕੀ ਹੈ ਇਹ?
ਚਲੋ।
ਉਹ ਵੀ ਆਕਣਾ ਖੁੱਲ ਗਈ ਉਹ।
ਆਇਆ ਹਰਗੁਣ ਨੂੰ hand cover,
Hand cover, ਦਸਤਾਨੇ।
hand cover ਆਇਆ। ਉਹ ਮੈਨੂੰ ਇਹੀ ਗੱਲ ਤੇ ਕਹਿੰਦੇ ਤੇ ਕਹਿੰਦੇ ਵੀ ਹੁਣ ਕਾਟਨ ਕੁਟਨ ਦੀਆਂ ਚੀਜ਼ਾਂ ਦੀਆਂ ਨਾ ਪਾਇਆ ਕਰ, ਦਸਤਾਨੇ ਦਸਤੂਨੇ ਕੈਪ ਵਗੈਰਾ।
ਹੂੰ। ਹੂੰ।
ਕੈਪ ਤਾਂ ਆਪਾਂ ਲਿਆਏ ਤੇ ਮੌਂਕੀ ਕੈਪ,
ਹਾਂ, ਉਹ ਤਾਂ ਹੈਗੀ
ਹੂੰ।
ਹੁਣ ਇਹਦੇ ਕੋਲ ਸੌਕਸ ਵਗੈਰਾ ਵੀ ਹੈਗੇ ਆ, ਇਹੀ ਨਹੀਂ ਸੀਗੀਆਂ ਹੈਗੀਆਂ
ਹੂੰ। ਹੂੰ।
ਦਸਤਾਨੇ।
ਦਸਤਾਨੇ ਤਾਂ ਵੈਸੇ ਹੈਗੇ ਆ ਪਰ।
ਨਾ ਫਿਰ। ਨਹੀਂ, ਇਹ ਇੱਕੇ ਜੋੜੀ ਸੀਗੀ ਜੀ ਨਾ।
ਅੱਛਾ।
ਫਿਰ ਕਹਿੰਦੇ ਵੀ ਤੂੰ, ਉਹਨਾਂ ਨੇ ਨਾ ਪਤਾ ਐਕਚੁਅਲ ਦੇ ਵਿੱਚ ਕੀ ਗੱਲ ਕਰੀ ਸੀ, ਉਹਨਾਂ ਨੇ ਆਪਣੇ ਰਿਲੇਟਿਵਸ ਨੂੰ ਪੈਸੇ ਭੇਜਤੇ ਤੇ ਵੀ ਇਹ ਮੇਰੇ ਵੱਲੋਂ ਮੇਰੀ ਧੀ ਰਾਣੀ ਨੂੰ ਲੈ ਕੇ ਭੇਜ ਦੋ, ਤਾਂ ਕਰਕੇ ਫਿਰ ਇਹ
ਹੂੰ। ਹੂੰ। ਹੂੰ।
ਹੂੰ।
ਠੀਕ ਆ, ਠੀਕ ਆ।
ਪਹਿਲਾਂ ਤਾਂ ਮੈਨੂੰ ਭੇਜਦੇ ਸੀਗੇ ਪੈਸੇ, ਮੈਂ ਕਿਹਾ ਨਹੀਂ ਵੀ ਪੈਸੇ ਨਹੀਂ ਮੈਂ ਲੈਣੇ ਹੈਗੇ, ਵੀ ਜਦ ਤੁਸੀਂ ਆਉਂਗੇ ਜਦ ਅਸੀਂ ਚੀਜ਼ ਲਵਾਂਗੇ, ਵੀ ਪੈਸੇ ਨਹੀਂ ਲੈਣੇ ਹੈਗੇ, ਵੀ ਗਲਤ ਗੱਲ ਹੈ।
ਹੂੰ।
ਵੈਸੇ ਮੈਂ ਗਿਫਟ ਨੂੰ ਮੈਂ ਨਾ ਕਰਦੀ ਸੀਗੀ, ਕਹਿੰਦੇ ਬਸ ਤੂੰ ਸਾਡਾ ਹੱਕ ਆ, ਅਸੀਂ ਦੇਣੇ ਆ।
ਹੂੰ।
ਫਿਰ ਮੈਂ ਹੱਕ ਦੀ ਗੱਲ ਆ ਗਈ ਜਿੱਥੇ, ਫਿਰ ਕੌਣ ਆਪਣਾ ਅੱਜ ਕੱਲ੍ਹ ਦੇ ਟਾਈਮ 'ਚ
ਹੂੰ।
ਫੇਰ ਫੇਰ ਤਾਂ ਫੇਰ ਤਾਂ ਚੁੱਪ ਕਰਨਾ ਹੀ ਪੈਂਦਾ ਭਾਈ, ਜੇ ਹੱਕ ਆ ਫੇਰ ਤਾਂ ਹੱਕ ਮੰਨਣਾ ਪੈਂਦਾ।
ਹੱਕ ਛੱਡਦਾ ਹੈ।
ਹੂੰ।
ਹੂੰ।
ਇਹ ਤਾਂ ਖਾਸੇ ਜੋੜੇ ਲੱਗਦੇ ਮੈਨੂੰ। ਕਿੰਨੇ?
ਫਿਰ ਹੁਣ ਉਹਨਾਂ ਨੇ ਇੱਕ ਭੇਜਣਾ ਤਾਂ ਜੀ,
ਕਿੰਨੇ ਆ?
ਦੋ
ਤਿੰਨ ਚਾਰ ਪੰਜ ਹੋਣੇ ਲਾ ਦੇ।
ਛੇ।
ਨਾ,
ਤਿੰਨ ਜੋੜੇ ਆ।
ਤਿੰਨ ਜੋੜੇ ਆ।
ਤਿੰਨ, ਓਹੋ, ਇੱਕ ਵਿੱਚ ਦੋ ਆ।
ਦੇਖ ਤਾਂ ਖੋਲ ਕੇ,
ਹਾਂ
ਇੱਕ ਵਿੱਚ ਦੋ ਆ ਕਿ ਇੱਕ ਆ?
ਖੋਲ ਕੇ ਦੇਖ ਇੱਕ।
ਖੋਲ ਲੈ ਇੱਕ ਪੈਕਟ। ਇੱਕ ਵਿੱਚ ਦੋ ਆ ਜੈਸੇ ਮੈਂ ਛੇ ਜੋੜੇ ਆ ਟੋਟਲ।
ਹਾਂ,
ਹਾਂ ਜੀ, ਆ ਦੇਖੋ, ਇੱਕ ਦੋ,
ਛੇ ਜੋੜੇ। ਤੈਨੂੰ ਕਿਆ ਲੱਗਿਆ ਵੀ ਆ ਦੋ ਦੋ, ਮਤਲਬ ਇੱਕ ਇੱਕ ਕਲਰ ਦੇ ਸੇਮ ਆ, ਵੀ ਇਹ ਇੱਕ ਇੱਕ ਆ ਹੈ?
ਤਾਂ ਹੀ ਜੁੜਦੇ ਪਏ ਵੇ ਆ।
ਇੱਕ ਇੱਕ ਕੱਢ ਕੇ ਰੱਖਣੇ ਆ ਮੈਂ ਇਹਦੇ ਝੋਲੇ 'ਚ, ਇੱਕ ਇੱਕ ਰੱਖ ਦੇਣੇ।
ਆਹ ਇੱਕ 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 ਹਜੇ ਰੱਖ ਦੇ, ਇੱਕ ਇੱਕ ਆਪਣਾ ਉਹ ਕਰ ਲਓ।
ਮੰਮੀ ਇੱਕ ਪਾ ਕੇ ਦੇਖੇ ਤਾਂ ਹਰਗੁਣ ਨੇ ਆਣਾ।
ਆ ਦੇ ਤਾਂ
ਲਓ ਭਾਈ, ਭੂਆ ਜੀ ਦਾ ਗਿਫਟ ਲੱਗੇ ਅਸੀਂ ਸ਼ੁਰੂਆਤ ਕਰਨ।
ਉਹਦੇ ਬਾਈ ਆ ਦੇਖੀ ਕਿਆ ਲੈ ਉਹ ਵਾਲਾ।
ਹਾਂ, ਇਹ ਕਾਹਦੇ ਵਾਸਤੇ ਰੱਸੀ ਜੀ?
ਮੰਮੀ ਇਹ ਪਤਾ ਨੀ ਉਹਦੇ।
ਅੱਛਾ, ਉਹ ਗਿਰਨੇ ਗੁਰਨੇ ਤੇ ਇਹ ਮ- ਜਿੱਦਾਂ ਹੁਣ ਉਹ ਉਹ ਨਹੀਂ ਇੱਕ ਖੋ ਜਾਂਦਾ, ਇਹ ਇਹ ਦੋਹੇ ਇਕੱਠੇ ਹੀ ਰਹਿਣੇ ਆ ਇਹ।
ਇਹ ਤਾਂ ਹੁੰਦੀ ਵੀ ਨਿਆਣੇ ਗਿਰਨੇ ਤੇ। ਹਾਂ, ਇਕੱਠੇ ਹੀ ਰਹੋਗੇ।
ਓਕੇ, ਓਹੋ, ਲਾਲ ਵਾਲੇ ਉਈਓ ਤੋੜਤੇ ਅਸੀਂ।
ਉਹ ਤੋਂ ਉਹਦੇ ਵੀ ਹੈਗੇ ਤੇ ਲੈ ਦੱਸ।
ਲਾ ਹੈਗੇ ਤੇ ਲੈ।
ਉਹ ਦੇਖੇ ਇਹ ਰੱਸੀ ਜੀ, ਮਤਲਬ ਨਿਆਣੇ ਨੇ ਕਿਹੜਾ ਬਹੁਤੀਆਂ ਬਾਹਾਂ ਹਿਲਾਉਣੀਆਂ, ਉਨੀ ਕੁ ਸਪੇਸ ਉਹਨਾਂ ਨੇ ਦਿੱਤੀ ਹੋਈ ਆ।
ਇਹ ਆ ਦੇ।
ਫਿਰ ਗਿਰਦੇ ਨਹੀਂ ਨਾ ਹੈ, ਨਹੀਂ ਰੋਈ ਜਾਂਦੇ ਆ।
ਖੋਂਦੇ ਖੋਂਦੇ ਨਹੀਂ, ਨਹੀਂ ਤਾਂ ਇੱਕ ਕਿਤੇ ਖੋ ਜਾਂਦਾ, ਛੋਟਾ ਜਿਹਾ ਤਾਂ ਹੈਗਾ।
ਉਹ ਸੋਹਣੇ ਆ।
ਹਾਂ,
ਹਾਂ, ਬਹੁਤ ਸੋਹਣੇ।
ਦੂਜਾ ਕਿਤੇ ਖੋ ਜਾਂਦਾ।
ਲੈ ਭਾਈ, ਨਾਨੀ ਦਾ, ਦਾਦੀ ਦਾ, ਜੋ ਵੀ ਕਹਾਣਾ ਚਾਹੁੰਦੇ ਆ
ਆ ਗਏ ਦਸਤਾਨੇ ਭਾਈ, ਹੈਂਡ ਕਵਰ।
ਭਾਈ, ਉਹਨਾਂ ਦੇ ਜਸਤਾਨੇ ਪਾਤੇ ਸੀ ਹਰ ਗੁਣ ਇੱਕ
ਹਾਂ,
ਇਹ ਲੈ ਪੁੱਤ, ਪਾ ਲੈ ਭਾਈ।
ਤੇਰੀ ਦਾਦੀ, ਤੇਰੀ ਨਾਨੀ ਵੱਲ ਤੇ।
ਹਾਂ, ਹੋਰ ਮੈਂ ਉਹੀ ਕਹਿੰਦੀ ਆ, ਦਾਦੀ ਚਾਹੇ ਨਾਨੀ, ਜੋ ਵੀ ਉਹਨਾਂ ਦਾ ਮਨ ਕਰਦਾ ਕੁਹਾਣੇ ਨੂੰ ਭਾਈ, ਉਹਦੇ ਨਾਲ ਦੇ ਜਸਤਾਨੇ ਲੈ ਪਾ ਤੇ ਭਾਈ ਜਿਹੜੇ ਭੇਜੇ ਵੇ।
ਹਾਂ,
ਮੰਮੀ, ਉਂਗਲੀ ਉਂਗਲੀ ਉਂਗਲੀ।
ਲਓ ਜੀ, ਪੈ ਗਏ ਦਸਤਾਨੇ।
ਪੁੱਤ।
ਮੰਮੀ, ਕੱਲ੍ਹ ਨੂੰ ਨਾ ਮੈਂ ਸਲਾਈ ਲੈ ਕੇ ਆਉਂਗਾ, ਸਲਾਈਆਂ ਰਹੋ ਉੱਨ।
ਉਹਨਾਂ ਦਾ ਪਈ ਹੈ।
ਓਹੋ, ਬਾਅਦ ਚ ਲਿਆਇਓ, ਪਹਿਲਾਂ ਅਚਾਰ ਪਾ ਲਈਏ ਛੋਲਿਆਂ ਦਾ, ਜਿਹੜੇ ਲੈ ਕੇ ਆਂਦੇ ਵੀ ਪਹਾੜ ਤੋਂ।
ਹਾਂ, ਪਾ ਪਾ ਲੈਂਦੇ, ਪਾ ਲੈਂਦੇ ਆ, ਖਰਾਬ ਹੋ ਜਾਣੇ ਉਹ ਹਨਾ।
ਹੈ ਨਾ? ਹਾਂ, ਹਾਏ ਇਹ ਮੰਮੀ ਪਤਾ ਹੀ ਨਹੀਂ ਤਾਂ ਖਰਾਬ ਹੋ ਜਾਣੇ ਤੇ।
ਹਾਂ, ਹੁਣ ਪਤਾ ਲੱਗਿਆ।
ਪਾ ਲੈਂਦੇ ਆ ਅਚਾਰ, ਪਾ ਲੈਂਦੇ, ਟੈਨਸ਼ਨ ਨਾ ਲਓ, ਅਚਾਰ ਪਾ ਦੇਣਾ।
ਇਹ ਲੈ ਭਾਈ, ਬਸ ਲੋ।
ਲਓ ਜੀ, ਪੈ ਗਏ ਜਸਤਾਨੇ।
ਚਲ।
ਵੈਸੇ ਜਸਤਾਨੇ ਹੁੰਦੇ ਆ ਨਾ, ਆਪਾਂ ਦਸਤਾਨੇ ਕਹੀ ਜਾਂਦੇ।
ਜਸਤਾਨੇ, ਜਸਤਾਨੇ,
ਦਸਤਾਨੇ ਹੰਨੇ ਕਹਿੰਦੇ ਆ ਜਿਸ ਤਾਨੇ।
ਜਸਤਾਨੇ ਹੁੰਦੇ ਜੱਜੇ, ਜਸਤਾਨੇ।
ਜਸਤਾਨੇ, ਜਿਸਤਾਨੇ ਨਹੀਂ, ਜਸਤਾਨੇ।
ਇਹ ਤਾਂ ਮੰਮੀ ਇੱਕ ਜੋੜੀ ਨਿਕਲ, ਇਹ ਇੱਕ ਜੋੜੀ ਨਿਕਲੀ ਹੈ।
ਹਾਂ,
ਨਹੀਂ
ਇੱਕ ਆਹੋ, ਇੱਕ ਆ ਪਈ ਮੇਰੇ ਕੋ।
ਦੋ ਜੋੜ ਆਹ ਵੀ ਦੋ, ਇੱਕੋ ਜੋੜੀ ਆ।
ਆ ਫੇ ਉਹੀ ਗੱਲ ਆ, ਇੱਕ ਤੇਰੇ ਕੋਲ ਪਈ ਤੋ ਤੇਰੇ ਕੋਲ ਹੁਣ ਪੰਜ ਜੋੜੇ ਆ।
ਸਮਝ ਲੈ ਦੋ ਆ, ਸਮਝ ਲੈ ਇੱਕ ਜੋੜੀ ਆ, ਇੱਕ ਉਹ ਆ, ਚਾਰ ਜੋੜੀਆਂ
ਹਮ
ਹੂੰ,
ਦਿਖਾਈ।
ਪੰਜ ਛੇ ਜੋੜੀਆਂ ਮੰਮੀ, ਪੰਜ ਆ ਏ, ਇੱਕ ਪਾਤੀ ਆਪਾਂ, ਛੇ ਜੋੜੀਆਂ,
ਆਹੋ, ਦੋ ਦੋ ਹੈ ਨਾ।
ਇੱਕ ਚ ਦੋ ਐ।
ਖੜ ਜਾ ਇੱਕ ਮਿੰਟ, ਇਹ ਤਾਂ ਬੰਦ ਹੋ ਜਾਣਾ, ਲਫਾਫਾ ਹੀ ਹੈ ਦੂਈ ਤਰ੍ਹਾਂ ਦਾ।
ਲੈ
ਮੰਮੀ ਆ ਦੇਖੋ, ਇੱਥੇ ਤੋਂ ਹੀ ਪਤਾ ਲੱਗਦਾ ਹੈ ਜੀ, ਆ ਦੇਖੋ ਇੱਕ ਦੋ।
ਮੰਮੀ ਨੇ ਹੁਣ ਪੂਰੀ ਡਾਕਟਰੀ ਕਰਨੀ ਆ ਨਾ, ਉਦਾਂ ਹੀ ਥੋੜੀ। ਇਹ
ਇਹਦਾ ਸਿਰ ਨੂੰ ਕਿੱਧਰ ਨੂੰ ਆ?
ਮੰਮੀ ਦੀ ਐਨਕ ਦੋ ਪਹਿਲਾਂ, ਐਨਕ
ਮੰਮੀ ਲੋ, ਆ ਦੇਖ ਲੋ, ਲੋ
ਹਾਂ, ਲਿਆ।
ਆ ਖੋਲਤਾ ਮੰਮੀ ਨੇ, ਆ ਦੇਖ ਖੋਲ।
ਆ ਦੇਖ ਲੋ, ਲੋ ਦੋ, ਇੱਕ ਆ ਦੋ।
ਹਾਂ, ਉਹੀ ਕਹਿੰਦੀ ਜਿੱਕਣਾ ਇਹ ਆ ਦੇਖ, ਇੱਕ ਜੋੜਾ, ਦੋ, ਤਿੰਨ, ਚਾਰ, ਪੰਜ, ਉਹ ਛੇ।
ਹੂੰ, ਪੰਜ ਹੈ, ਇੱਕ ਦੋ ਤਿੰਨ ਚਾਰ ਪੰਜ, ਹਾਂ ਛੇ ਟੋਟਲ ਆ, ਛੇ।
ਆਹੋ, ਮੇਰੇ ਇੱਕ ਜੋੜਾ ਆਹ ਹੋ ਗਿਆ, ਦੋ, ਤਿੰਨ, ਛੇ ਹੈ।
ਹਾਂ ਹਾਂ, ਟੋਟਲ ਛੇ ਆ।
ਆਹ ਕਲਰ ਦੇ ਕਿੰਨਾ ਸੋਹਣਾ ਹੈ ਹਨਾ? ਕਲਰ ਸਾਰੇ ਹੀ ਸੋਹਣੇ ਆ, ਜ਼ਿਆਦਾ ਉਹ ਲੱਗਦਾ ਜੀ।
ਹਾਂ ਹੂੰ, ਉਹ ਵੀ ਕਲਰ ਸੋਹਣਾ ਜਿਹੜਾ ਪਾਇਆ ਵਾ।
ਨਹੀਂ, ਉਹ ਵੀ ਠੀਕ ਹੈ, ਪਿੰਕ।
ਹੂੰ, ਮੰਮੀ ਨੂੰ ਪਿੰਕ ਪਤਾ ਲੱਗ ਗਿਆ ਓਏ, ਪਿੰਕ ਕਿਹੜਾ।
ਕਿਆ ਹੈ?
ਇਟਲੀ ਤੋਂ ਆਏ ਧੀ ਰਾਣੀ ਦੇ।
ਆਹੋ, ਗੱਲ ਗੱਲ ਹੈ, ਪੜੀ ਵੀ ਆ।
ਹਾਂ,
ਅੱਛਾ, ਜਰਾਬਾਂ ਹੈ।
ਜਰਾ ਜਸਤਾਨੇ,
ਜਰਾਬਾਂ ਨਹੀਂ ਪਾਪਾ ਜੀ, ਦਸਤਾਨੇ।
ਅੱਛਾ,
ਹੂੰ, ਇਟਲੀ ਤੇ ਆਏ ਅਗਲੀ ਨੂੰ ਸਪੈਸ਼ਲ।
ਦਸਤਾਨੇ ਆਏ ਭਾਈ ਬਾਹਰ ਇਟਲੀ ਤੇ।
ਵਾਹ, ਵਧੀਆ ਵਧੀਆ।
ਦੇਖ ਲੈ, ਦੇਖ ਲੈ, ਕੁੜੀ ਕਰਮਾਂ ਵਾਲੀ
ਹਾਂ।
ਹਮ, ਕਿੰਨੇ
ਇਟਲੀ ਤੇ ਚੀਜ਼ਾਂ ਪਾਉਂਦੀ ਹੈ, ਆਪਣੀ ਭੂਆ ਨਾਨੀਆਂ ਫੁੱਫੀਆਂ ਭੇਜਦੀਆਂ।
ਨਾ ਨੂਰ ਘਾਟਾ ਲਾਏ ਘਾਟਾ ਲੈ ਅਸੀਂ ਉਹ ਆ।
ਹਾਂ, ਨੂਰ ਦੇ।
ਨੂਰ ਨੂੰ ਵੀ ਬਾਹਰ ਤੋਂ ਸਮਾਨ ਹੈ, ਉਹ ਵੀ ਉਹ ਪਾਈ ਜਾਂਦੀ ਹੈ ਇੱਧਰ ਇਹ।
ਹਾਂ,
ਹਾਂ, ਹੋਰ।
ਹੂੰ।
ਇਹਨਾਂ ਦੀ ਕਿਸਮਤ ਤੇਜ਼ ਆ, ਖਰਾ ਇਹਨਾਂ ਦਾ ਇਟਲੀ ਹੋ ਜਾਣਾ।
ਹੋਰ ਕਿਸਮਤ ਆ ਭਾਈ।
ਨਹੀਂ ਨਹੀਂ, ਕਿਸਮਤ ਆ ਜਿੱਥੇ ਲੈ ਜਵੇ ਭਾਈ ਮਾਰ।
ਹਾਂ, ਇੰਨੀ ਕਿਹੜੇ ਦੇਖ ਲੈ ਬਾਹਰ ਤੇ ਚੀਜ਼ਾਂ ਆਉਂਦੀਆਂ,
ਹੋਰ
ਹਾਂਜੀ ਹਾਂ,
ਸਾਰੀ ਕਿਸਮਤ ਦਾ ਖੇਲ ਆ।
ਕਿਸਮਤ ਦਾ ਖੇਲ ਆ ਪਾਪਾ ਜੀ।
ਹਾਂ,
ਪਾਪਾ ਜੀ ਨੇ ਅੱਜ ਤਾਂ ਪੱਗ ਚਣੀ ਪਈ ਆ, ਦੇਖ ਲਓ ਐਨ
ਕਹਿੰਦੇ ਜਿੱਥੇ ਮਾਲਕ ਰੱਖਦਾ ਏ
ਠੀਕ ਆ
ਟੌਰ
ਰਹਿਣਾ ਪੈਂਦਾ।
ਜੱਟ ਸੌਦਾ।
ਪੂਰੀ ਪੂਰੀ ਟੌਰ।
ਪਾਪਾ ਜੀ ਹੈ ਨਹੀਂ ਸੁਣਿਆ ਨੀ, ਦੁੱਖ ਸੁੱਖ ਉਹਦੇ ਹੱਥ ਨੇ ਦੇਵੇ ਜੋ ਚਾਵੇ,
ਹਾਂ
ਹੂੰ
ਪਾਈ ਚੱਲ ਤੂੰ ਪਾਣੀ ਆਪ ਦਾ ਫਲ ਮਾਲਕ ਲਾਵੇ।
ਹਾਂ
ਹੂੰ
ਸਿਦਕ ਹੋਵੇ ਕਰਤਾਰ ਦਾ ਉਹ ਕਦੇ ਨਹੀਂ ਟੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਹਾਂ।
ਉੱਥੇ ਰਹਿਣਾ ਪੈਂਦਾ, ਉੱਥੇ ਰਹਿਣਾ।
ਸਹੀ
ਵਾਹ ਜੀ ਵਾਹ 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 ਜੀ ਵਾਹ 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 ਜੀ ਵਾਹ। ਮੈਂ ਤੇਰੀ ਸਿਫਤ ਕਰਦਾ
ਹਾਂ, ਵਾਹ ਬਈ ਵਾਹ, ਫਿਰ ਠੀਕ ਹੈ, ਸਹੀ ਗੱਲ ਹੈ।
ਉਹ ਸੱਚੀਓ ਲੈ
ਕਰੋ ਕਰੋ।
ਦੱਸ। ਨਾਲੇ ਤਾਂ ਇੰਨੀ ਚੰਗੀ ਤਾਂ ਗੱਲ ਦੱਸੀ ਸੁਣਾਈ ਆ, ਨਾਲੇ ਐ ਸਿੰਗਿੰਗ ਲਾਈਨ ਦਿਖਾਈ ਐ।
ਨਾਲੇ ਨਾਲੇ
ਗਲ ਖਰਾਬ ਹੋ ਗਿਆ, ਪਾਣੀ ਪੀਣਾ ਪੈਣਾ।
ਹੋਰ
ਤੁਹਾਨੂੰ ਆਏ ਪਤਾ ਤੁਸੀਂ ਅੱਜ ਉਰੇ ਬੈਠੇ ਹੋ, ਤੁਹਾਨੂੰ ਪਤਾ ਕੱਲ ਸਵੇਰੇ ਰੋਟੀ ਤੁਸੀਂ ਕਿੱਥੇ ਖਾਣੀ ਆ?
ਹਾਂ ਹਾਂ
ਪਤਾ ਨਹੀਂ ਨਾ, ਪਤਾ ਨਹੀਂ ਨਾ।
ਨਾ ਭਾਈ, ਕਿਸੇ ਨੂੰ ਵੀ ਨਹੀਂ ਪਤਾ।
ਕੋਈ ਭਰੋਸਾ ਨਹੀਂ।
ਇੱਕ ਗੱਲ ਹੈ ਮੰਮੀ ਸੋਚਣ ਦੀ, ਨਹੀਂ ਆਪਾਂ ਨੂੰ ਆਏ ਹੁੰਦਾ ਮੰਮੀ ਕੱਲ ਨੂੰ ਆਏ ਬਣਾ ਲਈ, ਪਰਸੋਂ ਨੂੰ ਆਏ ਬਣਾ ਲਈ।
ਹੂੰ।
ਹੂੰ
ਕਈ ਵਾਰ ਇਹੋ ਜਿਹਾ ਟਾਈਮ ਆਉਂਦਾ ਨਾ, ਇਹੋ ਜਿਹਾ ਉਹ ਹੁੰਦਾ, ਘਰ ਤੇ ਬੰਦਾ ਭੁੱਖਾ ਚੱਲ ਜਾਂਦਾ ਵੀ ਰੋਟੀ
ਹਾਂ,
ਹੂੰ ਸਾਰੀ ਸਾਰੀ ਦਿਹਾੜੀ ਉਹ ਨਹੀਂ ਮਿਲਦੀ।
ਖਾ ਕੇ ਨਹੀਂ ਜਾਣੀ, ਵੀ ਆ ਕੇ ਖਾਊਂਗਾ।
ਆ ਕੇ ਖਾਊਂਗਾ।
ਪਰ ਇਹੋ ਜਿਹਾ ਦਿਨ ਹੁੰਦਾ ਬਾਈ, ਫਿਰ ਰੋਟੀ ਮਿਲਦੀ ਨਹੀਂ ਸਾਰਾ ਦਿਨ।
ਮਿਲਦੀ ਨਹੀਂ ਗੱਲ, ਇੱਕ ਸੋਚਣ ਦਾ ਹੁਕਮ ਨਹੀਂ ਹੁੰਦਾ ਰੋਟੀ ਖਾਣ ਦਾ।
ਹਾਂ
ਹਾਂ,
ਬਿਲਕੁਲ ਬਿਲਕੁਲ, ਇਹ ਤਾਂ ਹੈ
ਹੂੰ
ਹੋਰ
ਸਹੀ।
ਹੁਣ ਰਵਿੰਦਰ ਦਾ ਕਿਆ, ਉਰੇ ਵੀ ਖਾ ਜਾਂਦਾ, ਰੋਪੜ ਵੀ ਖਾ ਲੈਂਦਾ।
ਲੈ ਰੁੱਪ
ਮੈਨੂੰ ਪਤਾ ਲੱਗ ਜਾਂਦਾ, ਮੈਂ ਕਹਿ ਦਿੰਦੀ ਹਾਜ਼ਰ ਨਾ ਹੋਵੇ ਬਸ।
ਪਾਗਲ।
ਅੱਜ ਅੱਜ ਬਣਾਵੇ।
ਹਾਜ਼ਰ ਨਾ ਹੋਵੇ।
ਕੋਈ ਨਾ, ਹੁਣ ਕੱਲ੍ਹ ਤੇ ਖਾ ਕਿਆ।
ਤੇ ਉਹ ਦੇਖੋ ਉਧਰ ਤੁਹਾਡੇ ਆ ਪੈਂਟ ਕੋਟ, ਮੈਂ ਨਾ ਪੈਂਟ ਉਹ ਸੌਰੀ, ਆ ਦੇਖੋ ਕੋਟ, ਨਿਗਾਹ ਮਾਰੋ, ਆ ਕੋਟਾ ਕੂਟਾ ਮੈਂ ਸਾਰਿਆਂ ਨੂੰ ਧੁੱਪ ਲਵਾਤੀ।
ਹੂੰ
ਠੀਕ ਆ, ਇਹ ਮੈਂ ਹੁਣ ਬੈੱਡ 'ਚ ਰੱਖ ਦੇਣੇ ਐ ਤਾਂ ਮਾਰ ਕੇ ਉੱਪਰ, ਜਿਹੜਾ ਲੋੜ ਹੋਏ ਬੈੱਡ 'ਚੋਂ ਕੱਢ ਲਿਓ।
ਹੂੰ ਲਵਾਰੀ 'ਚ ਰੱਖ ਦੇ।
ਅਲਮਾਰੀ 'ਚ ਨਹੀਂ ਰੱਖਣੇ, ਅਲਮਾਰੀ 'ਚ ਜਗ੍ਹਾ ਨਹੀਂ। ਪਤਾ ਕਾਤੇ?
ਹੂੰ
ਜਿੱਥੇ ਮੈਂ ਇਹਨਾਂ ਨੂੰ ਰੱਖਦੀ ਹੁੰਦੀ ਅੱਗੇ ਉੱਪਰ, ਉੱਥੇ ਤੁਹਾਡੀਆਂ ਪੱਗਾਂ ਬਹੁਤ ਪਈਆਂ, ਇਸ ਕਰਕੇ
ਹੂੰ ਉੱਪਰ ਪੱਗਾਂ ਵਾਲਾ ਤਾਂ ਚੱਲ ਭਲਾ ਹੈਗਾ ਇਹ ਸਿਸਟਮ।
ਅਲਮਾਰੀ 'ਚ ਹੋਰ ਜਗ੍ਹਾ ਨਹੀਂ। ਤੁਹਾਡੀਆਂ ਸ਼ਰਟਾਂ ਵੀ ਬਹੁਤ ਪਈਆਂ, ਫਿਰ ਇੱਕ ਪਾਸੇ ਆਪਣਾ ਕੰਬਲ ਕੁੰਬਲ ਰੱਖ ਹੁੰਦਾ। ਤੁਸੀਂ ਕਿਹੜੇ ਕੋਟ ਰੋਜ਼ ਪਾਉਣੇ ਆ ਹੀ?
ਨਵੀਂ ਅਲਮਾਰੀ 'ਚ ਰੱਖ ਦੇ।
ਮੇਰੇ ਨਹੀਂ ਕੱਪੜੇ ਪਏ ਉਹਦੇ 'ਚ, ਜਗ੍ਹਾ ਦੇਖ ਲਓ।
ਕੱਲੀ ਨੇ ਦੇਖ ਲਾ ਮੰਮੀ ਲਵਾਰੀ ਮੰਨ ਲਈ ਸਾਰੀ ਉਹ।
ਹੋਰ
ਤੁਹਾਡੇ ਦੋਹਾਂ ਦੇ ਬਾਪ ਧੀ ਦੇ ਇੱਕ ਅਲਮਾਰੀ ਬੜੀ, ਇਹਨੇ ਛੋਟੀ ਲੈ ਲਈ।
ਕੱਲੀ ਨੇ ਅਲਮਾਰੀ ਮੰਨ ਲਈ।
ਤੁਹਾਨੂੰ ਕਿੰਨੀ ਬੜੀ ਅਲਮਾਰੀ ਦਿੱਤੀ ਵੀ ਬਾਪ ਧੀ ਨੂੰ, ਕਿੰਨੇ ਫੁੱਟ ਦੀ ਆ ਉਹ ਦੱਸ ਦੋ ਮੈਨੂੰ ਅੱਜ।
ਮੈਂ ਅੱਧਾ ਤਾਂ ਵਿੱਚ ਤੇਰਾ ਸ਼ੀਸ਼ਾ ਹੀ ਆ ਉਹਦੇ 'ਚ, ਮੇਕਅਪ ਵਾਲਾ ਸਮਾਨ ਸਾਰਾ ਉਹਦੇ 'ਚ ਸਾਰਾ।
ਹਾਂ।
ਹਾਂ
ਹਮ, ਇੱਕ ਮਿੰਟ, ਜਿਹਦੇ 'ਚ ਤੁਹਾਡੇ ਕੱਪੜੇ ਪਏ ਆ ਤੇ ਨੂੰ ਹਰਗੁਣ ਦੇ ਕੱਪੜੇ ਪਏ ਆ, ਉਹ ਦੱਸ ਦੋ ਮੈਨੂੰ ਕਿੰਨੀ ਕੁ ਬੜੀ ਆ, ਕਿੰਨੇ ਫੁੱਟ ਦੀ ਆ।
ਹੂੰ ਉਹ ਤਾਂ ਉਹ ਨਾ ਉਹ ਤੇ ਤੇਰੇ ਵਾਲੀ ਨਾਲੋਂ ਛੋਟੀ ਆ। ਉਹ
ਦੋਨੋਂ ਦੀ ਮਿਲਾ ਕੇ ਮੇਰੇ ਵਾਲੀ ਨਾਲੋਂ ਚੌਗਣੀ ਆ ਉਹ।
ਚੜਾਉਣੇ ਜੇ ਨਾ ਕੱਢ, ਚੌਗਣੀ ਨਹੀਂ ਹੈਗੀ। ਹਾਂ, ਮੈਂ ਉਦਣ ਮਿਣੀ ਆ ਤੇਰੇ ਸਾਹਮਣੇ।
ਮੈਂ ਹੁਣ ਇੰਚੀ ਟੇਪ ਚੱਕ ਕੇ ਮਿਣਨ ਲੱਗ ਜਾਣਾ, ਪਰ ਮੈਂ ਤੁਹਾਨੂੰ ਗਲਤ ਨਹੀਂ ਸਾਬਤ ਕਰਨਾ ਚਾਹੁੰਦੀ, ਇਸ ਕਰਕੇ ਜੀ ਹੁਣ ਆਪਾਂ ਅਗਲੇ ਬਲੌਗ ਅਗਲੇ ਬਲੌਗ 'ਚ ਮਿਲਦੇ ਆ।
ਮੈਂ ਮੈਂ ਮੈਂ
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਹਨੇਰਾ ਹੋ ਗਿਆ ਜੀ, ਤੁਸੀਂ ਵੀ ਪ੍ਰਸ਼ਾਦਾ ਪਾਣੀ ਛਕ ਕੇ ਦੁੱਧ ਪੀ ਕੇ ਸੌਂ ਜਾਓ ਜੀ ਚੁੱਪ ਕਰਕੇ, ਠੀਕ ਆ?
ਹੂੰ।
ਹੁਣ ਨਾ ਉੱਠਣਾ, ਉਹਨਾਂ ਤਾਂ ਉੱਠਣਾ ਹੁਣ।
ਰੱਬ ਦਾ ਨਾਮ ਸੁਣ ਲਿਓ।
ਹਾਂ।
ਹਾਂ ਭਾਈ, ਕਈਆਂ ਨੇ ਉੱਠਣਾ ਹੈ ਵੀ ਹੈ ਜੀ, ਹੈ ਕਈਆਂ ਦੇ ਦਿਨ ਵੀ ਚੜ੍ਹਨਾ ਹੈ ਜੀ।
ਹੂੰ।
ਹੂੰ
ਸਾਡੇ ਰਾਤ ਹੋਣ ਲੱਗੀ ਹੈ ਜੀ, ਰਾਤ ਹੋ ਗਈ ਜੀ, ਸੌਰੀ। ਹੁਣ ਅਸੀਂ ਕੋਈ ਫਿਲਮ ਫੁਲਮ ਦੇਖਾਂਗੇ ਜੀ। ਪ੍ਰਸ਼ਾਦਾ ਪ੍ਰਸ਼ੁੱਦਾ ਪਾਣੀ ਛਕ ਸਭ ਨੇ ਛਕ ਲਿਆ ਜੀ,
ਹੂੰ।
ਹੂੰ।
ਠੀਕ ਹੈ ਜੀ।
ਬਸ।
ਅਗਲੇ ਬਲੌਗ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਜ਼ਰੂਰੀ ਬੇਨਤੀ, ਰਾਤ ਨੂੰ ਪੈਣ ਲੱਗੇ ਪਰਮਾਤਮਾ ਦਾ ਜ਼ਰੂਰ ਸ਼ੁਕਰਾਨਾ ਕਰਿਆ ਕਰੋ ਵੀ ਸਾਡਾ ਦਿਨ ਬਹੁਤ ਵਧੀਆ ਤੇ ਭਾਗਾਂ ਵਾਲਾ ਰਿਹਾ।